ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿਮਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬਸ ਜਾਣ ਵਾਲੀ ਸਾਈਡ ਨੂੰ ਮੁੜਨਾ ਸੀ ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗਿਆ ਸੀ ਇਹ ਕੋ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆੜ ਗਿਆ ਆਪਾਂ ਤਿੰਨ ਜਾਣੇ ਸਵਾਰੀ ਸਾਰੇ ਠੀਕ ਠਾਕ ਹਾਂ ਸਾਰੇ ਠੀਕ ਠਾਕ ਨੇ ਬਚਾਈ ਹੋ ਗਏ ਜੀ ਮੇਰਾ ਨਾਮ ਸੁਤਵਿੰਦਰ ਮਸੀਹ ਹੈ ਜੀ ਬਬਰੀ ਨਾਕੇ ਦੇ ਮੈਂ ਤਨਾ ਤਾਂ ਬਬਰੀ ਨਾਕੇ ਦੇ ਮੈਂ ਖੜਾ ਸੀ ਜੋ ਆਕੇ ਤੇ ਕਰੀਬ 8:35 ਮਿੰਟ ਤੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਜ਼ ਉਰੇ ਵੀ ਸੜਾ ਕਰਾਇਆ ਅਟਰਾ ਕਰਾਇਆ ਸੀ ਜਦੋਂ ਇਲਾਕੇ ਦੇ ਤੇ ਉਹ ਮੋਰਗਰ ਦਾ ਟਰੱਕ ਆਲਾ ਜਿਹੜੀ ਗੱਡੀ ਗਾੜੀ ਕ੍ਰੂਸ ਹੋ ਗਾੜੀ ਹੁਲ ਜਾਈ ਹੋ ਗਈ ਟਰੱਕ ਦਾ ਕੋਲ ਕੰਟਰੋਲ ਨਹੀਂ ਹੋਇਆ ਉਹ ਪਠਾਨਕੋ ਨੂੰ ਮੋੜਨ ਲੱਗਾ ਚਾਹ ਕੇ ਪਲਟ ਗਿਆ ਕੋਈ ਸਰ ਜਾਲੀ ਮਾਰੇ ਦਾ ਨਹੀਂ ਨਹੀਂ ਬਜਾ ਹੋ ਗਿਆ ਟਰੱਕ ਵਾਲ ਸੜਕੀ ਸੱਤ ਲੱਗੀ ਆ ਉਹ ਦਸ ਕਰਾਇਆ ਗਿਆ ਹਸਪਤਾਲ ਤਿੰਨ ਨੌਜਵਾਨ ਕਾਰਜ ਕਰੇ ਵਿੱਚ ਤੇ ਤਿੰਨ ਟਰੱਕ ਤੇ ਬਿਲਕੁਲ ਤਨੇ ਸਹੀ ਸਭ ਆਈ ਉਹ ਆ ਗਏ ਨੇ ਅਗਲੀ ਕੋਈ ਕੋਈ ਕੰਮ ਨਹੀਂ ਜੇ ਕਰੇ